ਤੇ ਉਹਨਾਂ ਨੇ ਇਸ ਵਾਰ ਥੋੜ੍ਹੇ ਜਿਹੇ ਨਵੇਂ ਗਰਾਊਂਡਸ ਕਹਿੰਦੇ ਕਿ ਜਾਂਚ ਪੁਲਿਸ ਨੇ ਅਜੇ ਹੋਰ ਕਰਨੀ ਹੈ। ਖਾਸ ਕਰਕੇ ਅਨੰਦਪੁਰ ਖਾਲਸਾ ਫੌਜ, ਤੁਹਾਨੂੰ ਯਾਦ ਹੋਵੇਗਾ ਕਿ ਜੋ ਜੈਕਟਾਂ ਦੇ ਉੱਤੇ ਉਹਨਾਂ ਨੇ ਜਿਹੜਾ ਸਿੰਘਾਂ ਦੀਆਂ ਜੈਕਟਾਂ ਦੇ ਉੱਤੇ ਲਿਖਿਆ ਹੁੰਦਾ ਸੀ ਜਾਂ ਘਰ ਦੇ ਬਾਹਰ ਵੀ ਲਿਖਿਆ ਸੀ, ਉਹਨੂੰ ਇੱਕ ਨਵੇਂ ਗਰਾਊਂਡਸ ਜਿਹੜੇ ਬਣਾਏ ਜਾ ਰਹੇ ਨੇ।
ਹੂੰ
ਤੇ ਵਕੀਲਾਂ ਦਾ ਕਹਿਣਾ ਹੈਗਾ ਕਿ ਇਹ ਸਭ ਕੁਝ ਬੇਬੁਨਿਆਦ ਹੈ, ਕਿਉਂਕਿ ਇਹ ਸਾਰੀਆਂ ਵੀਡੀਓਜ਼ ਸਾਰਾ ਕੁਝ ਤੇ ਆਲਰੇਡੀ ਇਹਨਾਂ ਦੇ ਕੋਲ ਹੈਗਾ ਹੈ ਤੇ ਇਸ ਦੇ ਵਿੱਚ ਕੋਈ ਨਵੀਂ ਚੀਜ਼ ਨਹੀਂ ਹੈਗੀ।
ਠੀਕ।
ਕਿ ਬਾਈ ਅਪ੍ਰੈਲ ਨੂੰ ਜਿਹੜੀ ਉਹਨਾਂ ਦੀ ਐਨ ਐਸ ਏ ਦੋ ਸਾਲ ਦੀ ਪੂਰੀ ਹੋਣੀ ਹੈ, ਉਹਨਾਂ ਦੀ ਵੀ ਤੇ ਭਾਈ ਪੱਪਲਪ੍ਰੀਤ ਸਿੰਘ ਹੋਣਾਂ ਦੀ ਵੀ। ਤੇ ਜਿਹੜੇ ਵਰਿੰਦਰ ਸਿੰਘ ਫੌਜੀ, ਤੀਸਰੇ ਸਿੰਘ ਜਿਹੜੇ ਆਪਾਂ ਕਹਿ ਸਕਦੇ ਹਾਂ ਕਿ ਡਿਬਰੂਗੜ੍ਹ ਦੇ ਵਿੱਚ ਅਜੇ ਵੀ ਮੌਜੂਦ ਸਨ, ਉਹਨਾਂ ਤੇ ਐਨ ਐਸ ਏ ਜਿਹੜਾ ਹੈ ਨਹੀਂ ਵਧਾਇਆ ਗਿਆ। ਉਹਨਾਂ ਤੇ ਕੁਝ ਦਿਨ ਬਾਅਦ ਲੱਗਿਆ ਸੀ ਇਹ ਸੱਤ ਸਿੰਘਾਂ ਤੋਂ, ਤੇ ਉਮੀਦ ਇਹੀ ਕੀਤੀ ਜਾ ਰਹੀ ਹੈ ਕਿ ਉਹਨਾਂ ਨੂੰ ਜਿਹੜਾ ਹੈ ਪੰਜਾਬ ਲਿਆਂਦਾ ਜਾਏਗਾ, ਇਸ ਕੇਸ ਦੇ ਵਿੱਚ ਐਡ ਕੀਤਾ ਜਾਏਗਾ। ਤੇ ਭਾਈ ਅਮ੍ਰਿਤਪਾਲ ਸਿੰਘ ਤੇ ਪੱਪਲਪ੍ਰੀਤ ਸਿੰਘ ਉਹ ਵੀ ਸ਼ਾਇਦ ਇੱਧਰਲੇ ਬੰਨੇ ਆਣ। ਆਉਣ ਵਾਲੇ ਸਮੇਂ 'ਚ ਆਪਾਂ ਇਹ ਕਹਿ ਸਕਦੇ ਹਾਂ ਕਿ ਐਨ ਐਸ ਏ ਉਮੀਦ ਇਹੀ ਕੀਤੀ ਜਾ ਰਹੀ ਹੈ ਔਰ ਲੱਗ ਵੀ ਇਹੀ ਰਿਹਾ ਕਿ ਅੱਗੇ ਜਿਹੜਾ ਐਕਸਟੈਂਡ ਦੋ ਸਾਲ ਤੋਂ ਵੱਧ ਨਹੀਂ ਕੀਤਾ ਜਾ ਰਿਹਾ, ਬਾਕੀ ਦੇ ਕੇਸਿਸ ਜਿਹੜੇ ਉਸੇ ਤਰੀਕੇ ਦੇ ਨਾਲ ਹੀ ਚੱਲਣਗੇ। ਦੂਜਾ ਤੁਸੀਂ ਕਿਹਾ ਕਿ ਕੀ ਉਹ ਬਾਹਰ ਆਉਣਗੇ, ਬਕਾਇਦਾ ਉਹਨਾਂ ਦਾ ਕਹਿਣਾ ਹੈਗਾ, ਕਹਿੰਦੇ ਕਿ ਦਸ ਕੇਸ ਜਿਹੜੇ ਆ ਭਾਈ ਅਮ੍ਰਿਤਪਾਲ ਸਿੰਘ ਤੇ ਹੋਰ ਹੈਗੇ ਨੇ।
ਜੀ।
ਉਹ ਦਸ ਕੇਸਾਂ ਦੇ ਵਿੱਚ ਕਦੋਂ ਗ੍ਰਿਫਤਾਰੀ ਪਏਗੀ, ਕਦੋਂ ਉਹ ਕੇਸ ਅੱਗੇ ਚੱਲਣਗੇ, ਕਦੋਂ ਉਹਨਾਂ ਦੀ ਚਾਰਜ ਸ਼ੀਟ ਜਿਹੜੀ ਹੈ ਉਹ ਫਾਈਲ ਹੋਏਗੀ, ਤੇ ਫਿਰ ਉਸ ਤੋਂ ਬਾਅਦ ਇੱਕ ਯੂ ਏ ਪੀ ਏ ਵਾਲਾ ਜਿਹੜਾ ਮਸਲਾ ਹੈਗਾ, ਜਿਹੜਾ ਗੁਰਪ੍ਰੀਤ ਸਿੰਘ ਹਰੀਨੌ ਦੇ ਕਤਲ ਵਾਲਾ, ਜਿਸ ਦੇ ਵਿੱਚ ਵੀ ਇਹਨਾਂ ਦਾ ਜਿਹੜਾ ਨਾਮ ਹੈ ਉਹ ਪਾਇਆ ਹੋਇਆ ਹੈ।
ਜੀ।
ਓਵਰ ਦਾ ਨਾਈਟ ਹੀ ਸਾਰਾ ਕੁਝ ਹੋ ਜਾਏਗਾ ਵੀ ਉਹ ਆਉਣਗੇ ਤੇ ਨਾਲ ਦੀ ਨਾਲ ਜ਼ਮਾਨਤ ਮਿਲੇਗੀ, ਉਹ ਤੇ ਸੰਭਾਵਨਾਵਾਂ ਜਿਹੜੀਆਂ ਨਹੀਂ ਹੈਗੀਆਂ।
ਜੀ।
ਤੇ ਉਹ ਸਿਰਫ ਇਹ ਹੈ ਕਿ ਵਿਊਜ਼ ਲੈਣ ਦੇ ਲਈ ਕਿ ਜਾਂ ਵੀਡੀਓ ਦੇ ਉੱਤੇ ਟਾਈਟਲ ਭੜਕਾ ਭੜਕਾਵਾਂ ਜਾਂ ਦੇ ਦਿਓ ਤੁਸੀਂ, ਤੇ ਸ਼ਾਇਦ ਫਿਰ ਜਿਹੜਾ ਹੈ ਕਿ ਜ਼ਿਆਦਾ ਲੋਕ ਦੇਖ ਲੈਂਦੇ ਹੈਗੇ ਨੇ।
ਹੂੰ
ਤੇ ਭਾਈ ਅਮ੍ਰਿਤਪਾਲ ਸਿੰਘ ਹੁਣਾਂ ਵਾਲਾ ਜਿਹੜਾ ਆਪਾਂ ਨੂੰ ਪਤਾ ਹੀ ਹੈ ਕਿ ਉਹਨਾਂ ਦਾ ਤੇ ਹੋਰ ਜ਼ਿਆਦਾ ਥੋੜ੍ਹਾ ਜਿਹਾ ਪਪੂਲਰ ਜਿਹੜਾ ਹੈ ਚੱਲਦਾ ਹੈਗਾ, ਕਿਉਂਕਿ ਨੌਜਵਾਨੀ ਜਿਹੜੀ ਬਹੁਤ ਜੁੜੀ ਹੋਈ ਹੈ ਤੇ ਜਦੋਂ ਇੱਦਾਂ ਦੀ ਕਿਤੇ ਲਿਖਿਆ ਮਿਲਦਾ ਹੈ ਤੇ ਉਹ ਵੀ ਭਾਵੁਕ ਹੋ ਜਾਂਦੇ ਨੇ। ਪਰ ਹਾਲ ਦੀ ਘੜੀ ਦਸ ਕੇਸਿਸ ਉਹ ਨੇ, ਯੂ ਏ ਪੀ ਵਾਲਾ ਮਸਲਾ ਹੈਗਾ ਹੈ, ਤੇ ਇਹ ਕਹਿਣਾ ਕਿ ਉਹ ਆਉਂਦੇ ਹੀ ਬਾਹਰ ਆ ਜਾਣਗੇ, ਇਹ ਮੌਜੂਦਾ ਹਾਲਾਤਾਂ ਦੇ ਵਿੱਚ ਸੰਭਵ ਜਿਹੜਾ ਹੈ ਨਹੀਂ ਲੱਗ ਰਿਹਾ ਹੈਗਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਕਾਲ ਚੈਨਲ ਦੇਖ ਰਹੇ ਸਾਡੇ ਸਾਰੇ ਦਰਸ਼ਕਾਂ ਦਾ ਪ੍ਰੋਗਰਾਮ ਮੀਡੀਆ ਵਾਚ ਦੇ ਵਿੱਚ ਮੈਂ ਅਮਨਪ੍ਰੀਤ ਸਿੰਘ ਸਵਾਗਤ ਕਰਦਾ ਜੀ। ਉਮੀਦ ਕਰਦੇ ਹਾਂ ਤੁਸੀਂ ਸਿਹਤਮੰਦ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੰਗਤ ਜੀ, ਜਦ ਵੀ ਪ੍ਰੋਗਰਾਮ ਮੀਡੀਆ ਵਾਚ ਲੈ ਕੇ ਹਾਜ਼ਰ ਹੁੰਦੇ ਹਾਂ, ਤਮਾਮ ਖਬਰਾਂ ਜੋ ਤੁਹਾਡੇ ਜ਼ਿਹਨ ਦੇ ਵਿੱਚ ਹੁੰਦੀਆਂ ਨੇ ਜਾਂ ਜੋ ਤੁਹਾਡੇ ਤੱਕ ਮਸਲੇ ਪਹੁੰਚਾਣੇ ਬੇਹੱਦ ਜ਼ਰੂਰੀ ਨੇ, ਤੇ ਉਹਨਾਂ ਦੇ ਉੱਤੇ ਖੁੱਲ੍ਹ ਕੇ ਪੰਥਕ ਨਜ਼ਰੀਆ ਰੱਖਦਿਆਂ ਹੋਇਆਂ, ਥੋੜ੍ਹਾ ਪੜਚੋਲ ਕਰਦਿਆਂ ਹੋਇਆਂ, ਐਨਾਲਿਸਿਸ ਕਰਦਿਆਂ ਹੋਇਆਂ, ਜੋ ਤਮਾਮ ਚੀਜ਼ਾਂ ਗੱਲਬਾਤ 'ਚ ਲਿਆਉਣੀ ਜ਼ਰੂਰੀ ਨੇ, ਪ੍ਰੋਗਰਾਮ ਮੀਡੀਆ ਵਾਚ ਦੇ ਵਿੱਚ ਲਿਆਈ ਜਾਂਦੀਆਂ ਨੇ। ਗੱਲ ਤੋਲ ਮੋਲ ਕੇ ਨਹੀਂ ਕਰਦੇ, ਇੱਕ ਪਾਸੜ ਗੱਲ ਨਹੀਂ ਕਰਦੇ, ਗੱਲ ਸਿਧਾਂਤਕ ਨਜ਼ਰੀਏ ਤੋਂ ਕਰਦੇ ਹਾਂ।
ਪ੍ਰੋਗਰਾਮ ਦੇ ਵਿੱਚ ਤਮਾਮ ਵਿਸ਼ੇ ਭਾਈ ਅਮ੍ਰਿਤਪਾਲ ਸਿੰਘ ਦੇ ਨਾਲ ਜੁੜੇ ਹੋਏ ਮਸਲੇ, ਭਾਵੇਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਕੀ ਕੁਝ ਅਹਿਮ ਫੈਸਲੇ ਲਿੱਤੇ ਗਏ, ਕਿਸ ਤਰੀਕੇ ਦੇ ਨਾਲ ਚਾਲੀ ਮੈਂਬਰ ਐਸਜੀਪੀਸੀ ਦੇ ਵੱਖਰੇ ਸੁਰ ਦੇ ਵਿੱਚ ਨਜ਼ਰ ਆ ਰਹੇ ਨੇ, ਭਰਤੀ ਕਮੇਟੀ ਦੀ ਅੜੀ ਕਿਹੜੀ ਅਜਿਹੀ ਹੈਗੀ ਹੈ ਜੋ ਹਲੇ ਵੀ ਬਾਦਲ ਧੜੇ ਦੇ ਲਈ ਪਰੇਸ਼ਾਨੀਆਂ ਪੈਦਾ ਕਰ ਸਕਦੀ ਹੈ, ਜਾਂ ਦਿੱਲੀ ਤੋਂ ਗਈ ਆਮ ਆਦਮੀ ਪਾਰਟੀ ਦੀ ਇੱਕ ਅਜਿਹੀ ਟੀਮ ਜੋ ਕਿਹਾ ਜਾ ਰਿਹਾ ਹੈ ਪੰਜਾਬੀਆਂ ਦੇ ਵੱਲੋਂ, ਪੰਜਾਬ ਦੇ ਲੋਕਾਂ ਦੇ ਵੱਲੋਂ ਭਰਵਾਂ ਸਵਾਗਤ ਉੱਥੇ ਹੋ ਰਿਹਾ ਹੈ। ਇਹਨਾਂ ਤਮਾਮ ਵਿਸ਼ਿਆਂ ਦੇ ਉੱਤੇ ਗੱਲਬਾਤ ਕਰਾਂਗੇ, ਖਬਰਾਂ ਤੁਹਾਡੇ ਤੱਕ ਪਹੁੰਚਾਵਾਂਗੇ। ਸਾਡੇ ਨਾਲ ਅੱਜ ਪ੍ਰੋਗਰਾਮ ਦੇ ਵਿੱਚ ਜੁੜੇ ਹੋਏ ਨੇ ਸਾਡੇ ਮੀਡੀਆ ਐਕਸਪਰਟ ਸਰਦਾਰ ਜਗਜੀਤ ਸਿੰਘ ਜੀ, ਉਹਨਾਂ ਦਾ ਸਵਾਗਤ ਕਰਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਭ ਤੋਂ ਪਹਿਲਾਂ ਮਸਲਾ ਭਾਈ ਅਮ੍ਰਿਤਪਾਲ ਸਿੰਘ ਦੇ ਸਾਥੀਆਂ ਦਾ, ਜਿਹੜਾ ਨੂੰ ਪੰਜਾਬ ਲਿਆਂਦਾ ਗਿਆ ਤੇ ਮੁੜ ਤੋਂ ਰਿਮਾਂਡ ਵਧਾ ਦਿੱਤੀ ਗਈ ਹੈ।
ਜੀ।
ਇਸ ਦੇ ਵਿੱਚ ਪੰਜਾਬ ਸਰਕਾਰ ਅਤੇ ਕੇਂਦਰ ਦਾ ਕਿੰਨਾ ਕੁ ਅਸੀਂ ਕਹਿ ਲਈਏ ਰੋਲ ਰਿਹਾ ਹੋਵੇਗਾ?
ਆ ਬਿਲਕੁਲ, ਜਿੱਦਾਂ ਕਿ ਸੱਤ ਸਾਥੀ ਜਿਹੜੇ ਆਪਾਂ ਨੂੰ ਪਤਾ ਕਿ ਨਾਲ ਦੇ ਜਿਹੜੇ ਸਿੰਘ ਲਿਆਂਦੇ ਗਏ ਸਨ ਉਹ, ਤੇ ਇੱਕ ਹੋਰ ਜਿਹੜਾ ਹੈਗਾ ਸਿੰਘ ਜਿਹਦੀ ਕਿ ਗ੍ਰਿਫਤਾਰੀ ਪਿਛਲੇ ਦਿਨ ਹੀ ਜਿਹੜੀ ਹੋਈ ਹੈ ਤੇ ਬਕਾਇਦਾ ਅਜਨਾਲਾ ਕੋਰਟ ਦੇ ਵਿੱਚ ਪੇਸ਼ੀ ਹੋਈ ਹੈ। ਪੱਚੀ ਤਰੀਕ ਤੱਕ ਤਾਂ ਪਹਿਲਾ ਰਿਮਾਂਡ ਸੀ ਤੇ ਹੁਣ ਦੁਬਾਰਾ ਸੱਤ ਦਿਨ ਦਾ ਮੱਕਿਆ ਮੰਗਿਆ ਗਿਆ ਸੀ, ਪਰ ਅਠਾਈ ਤਰੀਕ ਤੱਕ ਦਾ ਜਿਹੜਾ ਹੈ ਰਿਮਾਂਡ ਮਿਲਿਆ ਹੈਗਾ।
ਜੀ
ਤੇ ਉਹਨਾਂ ਨੇ ਇਸ ਵਾਰ ਥੋੜ੍ਹੇ ਜਿਹੇ ਨਵੇਂ ਗਰਾਊਂਡਸ ਕਹਿੰਦੇ ਕਿ ਜਾਂਚ ਪੁਲਿਸ ਨੇ ਅਜੇ ਹੋਰ ਕਰਨੀ ਹੈ। ਖਾਸ ਕਰਕੇ ਅਨੰਦਪੁਰ ਖਾਲਸਾ ਫੌਜ, ਤੁਹਾਨੂੰ ਯਾਦ ਹੋਵੇਗਾ ਕਿ ਜੋ ਜੈਕਟਾਂ ਦੇ ਉੱਤੇ ਉਹਨਾਂ ਨੇ ਜਿਹੜਾ ਸਿੰਘਾਂ ਦੀਆਂ ਜੈਕਟਾਂ ਦੇ ਉੱਤੇ ਲਿਖਿਆ ਹੁੰਦਾ ਸੀ ਜਾਂ ਘਰ ਦੇ ਬਾਹਰ ਵੀ ਲਿਖਿਆ ਸੀ, ਉਹਨੂੰ ਇੱਕ ਨਵੇਂ ਗਰਾਊਂਡਸ ਜਿਹੜੇ ਬਣਾਏ ਜਾ ਰਹੇ ਨੇ।
ਹੂੰ
ਤੇ ਵਕੀਲਾਂ ਦਾ ਕਹਿਣਾ ਹੈਗਾ ਕਿ ਇਹ ਸਭ ਕੁਝ ਬੇਬੁਨਿਆਦ ਹੈ, ਕਿਉਂਕਿ ਇਹ ਸਾਰੀਆਂ ਵੀਡੀਓਜ਼ ਸਾਰਾ ਕੁਝ ਤੇ ਆਲਰੇਡੀ ਇਹਨਾਂ ਦੇ ਕੋਲ ਹੈਗਾ ਹੈ ਤੇ ਇਸ ਦੇ ਵਿੱਚ ਕੋਈ ਨਵੀਂ ਚੀਜ਼ ਨਹੀਂ ਹੈਗੀ। ਦੂਜੀ ਗੱਲ ਜਿਹੜੀ ਹੈ, ਖਾਸ ਕਰਕੇ ਭਾਈ ਅਮ੍ਰਿਤਪਾਲ ਸਿੰਘ ਉਹਨਾਂ ਨੂੰ ਲੈ ਕੇ ਕਿ ਉਹਨਾਂ ਦਾ ਕੀ ਅੱਗੇ ਹੋਣ ਜਾ ਰਿਹਾ ਹੈ, ਜਾਂ ਉਹਨਾਂ ਤੋਂ ਐਨ ਐਸ ਏ ਹਟਾਈ ਗਈ ਹੈ ਜਾਂ ਅਜੇ ਨਹੀਂ ਹਟਾਈ ਗਈ ਹੈ, ਤੇ ਬਹੁਤ ਸਾਰਾ ਕੁਝ ਜਿਹੜਾ ਚੱਲ ਰਿਹਾ ਹੈ। ਹਾਲ ਦੀ ਘੜੀ ਉਹਨਾਂ ਦੀ ਜਿਹੜੀ ਐਨ ਐਸ ਏ ਹੈ ਉਹ ਬਾਈ ਅਪ੍ਰੈਲ ਨੂੰ ਪਤਾ ਲੱਗੇਗਾ ਕਿ ਬਾਈ ਅਪ੍ਰੈਲ ਨੂੰ ਜਿਹੜੀ ਉਹਨਾਂ ਦੀ ਐਨ ਐਸ ਏ ਦੋ ਸਾਲ ਦੀ ਪੂਰੀ ਹੋਣੀ ਹੈ, ਉਹਨਾਂ ਦੀ ਵੀ ਤੇ ਭਾਈ ਪੱਪਲਪ੍ਰੀਤ ਸਿੰਘ ਹੋਣਾ ਦੀ ਵੀ।
ਠੀਕ
ਤੇ ਜਿਹੜੇ ਵਰਿੰਦਰ ਸਿੰਘ ਫੌਜੀ, ਤੀਸਰੇ ਸਿੰਘ ਜਿਹੜੇ ਆਪਾਂ ਕਹਿ ਸਕਦੇ ਹਾਂ ਕਿ ਡਿਬਰੂਗੜ੍ਹ ਦੇ ਵਿੱਚ ਅਜੇ ਵੀ ਮੌਜੂਦ ਸਨ, ਉਹਨਾਂ ਤੇ ਐਨ ਐਸ ਏ ਜਿਹੜਾ ਹੈ ਨਹੀਂ ਵਧਾਇਆ ਗਿਆ। ਉਹਨਾਂ ਤੇ ਕੁਝ ਦਿਨ ਬਾਅਦ ਲੱਗਿਆ ਸੀ ਇਹ ਸੱਤ ਸਿੰਘਾਂ ਤੋਂ, ਤੇ ਉਮੀਦ ਇਹੀ ਕੀਤੀ ਜਾ ਰਹੀ ਹੈ ਕਿ ਉਹਨਾਂ ਨੂੰ ਜਿਹੜਾ ਹੈ ਪੰਜਾਬ ਲਿਆਂਦਾ ਜਾਏਗਾ, ਇਸ ਕੇਸ ਦੇ ਵਿੱਚ ਐਡ ਕੀਤਾ ਜਾਏਗਾ।
ਠੀਕ
ਤੇ ਭਾਈ ਅਮ੍ਰਿਤਪਾਲ ਸਿੰਘ ਤੇ ਪੱਪਲਪ੍ਰੀਤ ਸਿੰਘ ਉਹ ਵੀ ਸ਼ਾਇਦ ਇੱਧਰਲੇ ਬੰਨੇ ਆਉਣ, ਕਿਉਂਕਿ ਜਦੋਂ ਇਹਨਾਂ ਦੀ ਪੇਸ਼ੀ ਤੋਂ ਬਾਅਦ ਚੋਂ ਬਾਹਰ ਜਦੋਂ ਆਉਂਦੇ ਹੈਗੇ ਆ ਪੁਲਿਸ ਕਰਮੀ ਜਾਂ ਪੁਲਿਸ ਅਧਿਕਾਰੀ ਜਿਹੜੇ ਆਉਂਦੇ ਆ, ਤੇ ਉਹ ਮੀਡੀਆ ਦੇ ਨਾਲ ਇੱਕ ਤਰ੍ਹਾਂ ਦਾ ਰੂਬਰੂ ਹੁੰਦੀ ਆ, ਤੇ ਉਦੋਂ ਉਹਨਾਂ ਵੱਲੋਂ ਪੁੱਛਿਆ ਗਿਆ ਕਿ ਕੀ ਭਾਈ ਅਮ੍ਰਿਤਪਾਲ ਸਿੰਘ ਵੀ ਇਸ ਕੇਸ 'ਚ ਲਿਆਂਦੇ ਜਾ ਸਕਦੇ ਨੇ, ਤੇ ਉਹ ਕਹਿੰਦੇ ਕਿ ਉਹਨਾਂ ਦਾ ਅਜੇ ਅਗਲੇ ਮਹੀਨੇ ਬਾਈ ਤਰੀਕ ਨੂੰ ਖਤਮ ਹੋਣਾ ਹੈ ਜਿਹੜਾ ਐਨ ਐਸ ਏ ਹੈਗਾ ਹੈ, ਤੇ ਉਸ ਤੋਂ ਬਾਅਦ ਜਿਹੜਾ ਹੈਗਾ ਉਹਨਾਂ ਨੂੰ ਵੀ ਲਿਆਂਦਾ ਜਾਏਗਾ।
ਜੀ।
ਹੁਣ ਉਹਨਾਂ ਨੇ ਕੋਈ ਪੁਸ਼ਟੀ ਆਧਾਰਿਤ ਕਿਹਾ ਹੋਵੇਗਾ ਜਾਂ ਉਸ ਤਰੀਕੇ ਨਾਲ ਕਿਹਾ ਹੋਵੇਗਾ ਤੇ ਉਹੀ ਦੱਸ ਸਕਦੇ ਨੇ, ਪਰ ਆਉਣ ਵਾਲੇ ਸਮੇਂ 'ਚ ਆਪਾਂ ਇਹ ਕਹਿ ਸਕਦੇ ਹਾਂ ਕਿ ਐਨ ਐਸ ਏ ਉਮੀਦ ਇਹੀ ਕੀਤੀ ਜਾ ਰਹੀ ਹੈ ਔਰ ਲੱਗ ਵੀ ਇਹੀ ਰਿਹਾ ਕਿ ਅੱਗੇ ਜਿਹੜਾ ਐਕਸਟੈਂਡ ਦੋ ਸਾਲ ਤੋਂ ਵੱਧ ਨਹੀਂ ਕੀਤਾ ਜਾ ਰਿਹਾ, ਬਾਕੀ ਦੇ ਕੇਸਿਸ ਜਿਹੜੇ ਉਸੇ ਤਰੀਕੇ ਦੇ ਨਾਲ ਹੀ ਚੱਲਣਗੇ।
ਭਾਈ ਅਮ੍ਰਿਤਪਾਲ ਸਿੰਘ ਅਤੇ ਸਾਥੀਆਂ ਦੀ ਜੇਕਰ ਜ਼ਿਕਰ ਅਸੀਂ ਕਰਦੇ ਹਾਂ, ਇਸ ਵੇਲੇ ਹਾਲ ਫਿਲਹਾਲ ਦੇ ਵਿੱਚ ਜਿਹੜੇ ਸੱਤ ਚਿਹਰੇ ਸਾਨੂੰ ਨਜ਼ਰ ਆਏ, ਅਸੀਂ ਤਮਾਮ ਤਸਵੀਰਾਂ ਵੀ ਦਿਖਾਈਆਂ ਜਿਸ ਵੇਲੇ ਉਹਨਾਂ ਦੀ ਰਿਮਾਂਡ ਵਧੀ ਹੈ।
ਹੂੰ ਹੂੰ ਹੂੰ
ਗੱਲ ਅਸੀਂ ਸੋਸ਼ਲ ਮੀਡੀਆ ਦੀ ਇਸ ਵੇਲੇ ਕਰਦੇ ਹਾਂ, ਪੂਰੇ ਤਰੀਕੇ ਦੇ ਨਾਲ ਹਵਾ ਫੈਲੀ ਹੋਈ ਹੈ ਕਿ ਭਾਈ ਅਮ੍ਰਿਤਪਾਲ ਸਿੰਘ ਜਲਦ ਬਾਹਰ ਆ ਸਕਦੇ ਨੇ।
ਜੀ ਹੂੰ ਹੂੰ
ਇਹ ਇਹ ਸੋਸ਼ਲ ਮੀਡੀਆ ਦੇ ਉੱਤੇ ਕੋਈ ਖੰਡਨ ਵੀ ਨਹੀਂ ਕਰ ਰਿਹਾ, ਭਾਵੇਂ ਪਰਿਵਾਰ ਵੱਲੋਂ ਹੋਵੇ, ਉਹਨਾਂ ਦੇ ਕਾਨੂੰਨੀ ਅਦਾਰਿਆਂ ਦੇ ਵੱਲੋਂ ਹੋਵੇ, ਕਿਸ ਤਰੀਕੇ ਨਾਲ ਦੇਖੇ?
ਹੂੰ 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 ਅ, ਬਿਲਕੁਲ ਖੰਡਨ ਉਹ ਪਰਿਵਾਰ ਤੇ ਕੱਲੀ ਕੱਲੀ ਚੀਜ਼ ਦਾ ਜਾ ਕੇ ਕਿੰਨਾ ਕੁ ਖੰਡਨ ਕਰ ਲਏਗਾ। ਇਸ ਦੇ ਵਿੱਚ ਨਾ ਸਰਦਾਰ ਨਵਕਿਰਨ ਸਿੰਘ ਹੈਗੇ ਨੇ, ਜੋ ਕਿ ਜਿਹੜੇ ਹੈਗੇ ਦਲਜੀਤ ਸਿੰਘ ਕਲਸੀ ਨੇ, ਉਹਨਾਂ ਦੇ ਵਕੀਲ ਵੀ ਹੈਗੇ ਨੇ। ਉਹਨਾਂ ਦੀ ਪਿਛਲੇ ਦਿਨੀ ਇੱਕ ਲੰਬੀ ਜਿਹੜੀ ਇੰਟਰਵਿਊ ਆਪਾਂ ਕਹਿ ਸਕਦੇ ਹਾਂ ਕਿ ਉਹ ਆਈ ਸੀ, ਔਰ ਉਸ ਦੇ ਵਿੱਚ ਉਹਨਾਂ ਨੇ ਬਹੁਤ ਸਾਰੀਆਂ ਗੱਲਾਂ ਜਿਹੜੀਆਂ ਕਲੀਅਰ ਕੀਤੀਆਂ, ਜਿਸ ਦੇ ਵਿੱਚ ਤੁਸੀਂ ਕਹਿ ਕੇ ਆਏ ਹੋ ਸਰਕਾਰ ਦੇ ਰੋਲ ਬਾਰੇ, ਉਹਦੇ ਤੇ ਵੀ ਉਹਨਾਂ ਨੇ ਬਹੁਤ ਵੱਡੇ ਜਿਹੜੇ ਸਵਾਲ ਜਿਹੜੇ ਖੜੇ ਕੀਤੇ।
ਜੀ
ਉਹ ਕਹਿੰਦੇ ਕਿ ਜਦੋਂ ਖਾੜਕੂ ਸੰਘਰਸ਼ ਦਾ ਜਦੋਂ ਦੌਰ ਸੀਗਾ, ਜੇ ਆਪਾਂ ਕਹਿ ਲਈਏ ਕਿ ਤਕਰੀਬਨ ਉੱਨੀ ਸੌ ਅੱਸੀ ਤੋਂ ਲੈ ਕੇ ਤੇ ਉੱਨੀ ਸੌ ਬਾਨਵੇਂ ਜਾਂ ਪਚਾਨਵੇਂ ਤੱਕ ਦਾ ਜਿਹੜਾ ਸਮਾਂ ਹੈਗਾ ਏ, ਉਹਨਾਂ ਸਮਿਆਂ ਦੇ ਵਿੱਚ ਵੀ ਜਦੋਂ ਇਸ ਸਿੰਘਾਂ ਦੇ ਉੱਤੇ ਐਨ ਐਸ ਏ ਲੱਗਦੀ ਸੀ ਤੇ ਉਹ ਕਹਿੰਦੇ ਕਿ ਉਹਦੀ ਸੁਣਵਾਈ ਇੱਕ ਜਾਂ ਦੋ ਮਹੀਨੇ ਦੇ ਅੰਦਰ ਅੰਦਰ ਹੋ ਜਾਂਦੀ ਸੀ। ਉਹ ਕਹਿੰਦੇ ਕਿ ਐਤਕੀ ਪਹਿਲੀ ਵਾਰ ਹੋਇਆ ਕਿ ਦੋ ਸਾਲ 'ਚ ਦੋ ਵਾਰ ਐਨ ਐਸ ਏ ਜਿਹੜੀ ਹੈ ਚੈਲੰਜ ਕੀਤੀ ਗਈ ਹੈ ਤੇ ਸੁਣਵਾਈ ਹੀ ਨਹੀਂ ਹੋਈ। ਮਤਲਬ ਕਿਸ ਤਰੀਕੇ ਦੇ ਨਾਲ ਸਿਸਟਮ ਜਿਹੜਾ ਹੈ ਮੈਨੇਜ ਕਰਕੇ ਜਿਹੜਾ ਚੱਲ ਰਿਹਾ ਹੈਗਾ।
ਜੀ
ਔਰ ਉਹ ਕੋਈ ਆਪਾਂ ਕਹਿ ਸਕਦੇ ਹਾਂ ਕਿ ਕੋਈ ਸੋਸ਼ਲ ਮੀਡੀਆ ਤੇ ਬੋਲਣ ਵਾਲੇ ਜਾਂ ਕੋਈ ਨਾਰਮਲ ਤੁਹਾਡੇ ਮੇਰੇ ਵਰਗਾ ਇਨਸਾਨ ਨਹੀਂ ਹੈ, ਉਹ ਤੇ ਹਾਈ ਕੋਰਟ ਦੇ ਵਿੱਚ ਵਕੀਲ ਹੈਗੇ ਨੇ, ਤੇ ਜੇ ਉਹ ਇਹ ਗੱਲਾਂ ਕਹਿ ਰਹੇ ਨੇ।
ਬਿਲਕੁਲ
ਦੂਜੇ ਬੰਨੇ ਉਹਨਾਂ ਨੇ ਬਕਾਇਦਾ ਇਹ ਗੱਲ ਕਲੀਅਰ ਕੀਤੀ ਕਿ ਇਹ ਸਾਰਾ ਕੁਝ ਹੋਇਆ ਤੇ ਸੈਂਟਰ ਤੇ ਪੰਜਾਬ ਦੋਨਾਂ ਨੇ ਮਿਲ ਕੇ ਹੀ ਸਾਰਾ ਕੁਝ ਕੀਤਾ ਹੈਗਾ। ਇਸ ਦੇ ਵਿੱਚ ਜੇ ਤੁਸੀਂ ਕਹੋ ਨਾ ਕਿ ਕਿਸੇ ਇੱਕ ਨੂੰ ਆਪਾਂ ਬਰੀ ਕਰ ਦਈਏ, ਕਿ ਕਈ ਕਈ ਵਾਰੀ ਆਪਾਂ ਦੇਖਿਆ ਨਾ ਡਿਬੇਟਸ ਦੇ ਵਿੱਚ ਸੈਂਟਰ ਵਾਲੇ ਜਿਹੜੇ ਹੈਗੇ ਆ ਜਾਂ ਜਿਹੜੇ ਭਾਰਤੀ ਜਨਤਾ ਪਾਰਟੀ ਵਾਲੇ ਆ, ਉਹ ਪੰਜਾਬ ਸਰਕਾਰ ਦੇ ਗਲ ਪਾਉਂਦੇ ਹੁੰਦੇ ਆ।
ਜੀ
ਤਾਂ ਜਾਂ ਤੁਹਾਨੂੰ ਯਾਦ ਹੋਵੇਗਾ ਕਿ ਜਦੋਂ ਰੀਸੈਂਟ ਇਲੈਕਸ਼ਨ ਹੋਏ ਸਨ ਤੇ ਉਸ ਦੇ ਵਿੱਚ ਬਕਾਇਦਾ ਜਦੋਂ ਆਮ ਆਦਮੀ ਪਾਰਟੀ ਵਾਲਿਆਂ ਨੂੰ ਪੁੱਛਿਆ ਜਾਂਦਾ ਸੀ, ਉਹ ਉਹਨਾਂ ਵੱਲ ਬਾਲ ਪਾਸ ਕਰਦੇ ਸਨ, ਤੇ ਜਦੋਂ ਭਾਰਤੀ ਜਨਤਾ ਪਾਰਟੀ ਦਾ ਕੋਈ ਨੁਮਾਇੰਦਾ ਹੁੰਦਾ ਸੀ, ਉਹ ਕਹਿੰਦਾ ਕਿ ਪੰਜਾਬ ਨੇ ਸਾਰਾ ਕੀਤਾ ਹੈਗਾ।
ਜੀ ਠੀਕ
ਇਹ ਦੋਨਾਂ ਨੇ ਹੀ ਕਿਤੇ ਨਾ ਕਿਤੇ ਦੋਨਾਂ ਦੀ ਹੀ ਜਿਹੜੀ ਇਨਵੋਲਵਮੈਂਟ ਰਹੀ ਹੈਗੀ ਆ, ਸੈਂਟਰ ਦੀ ਵੀ ਤੇ ਪੰਜਾਬ ਦੀ ਵੀ। ਉਹ ਕਹਿੰਦੇ ਕਿ ਸੈਂਟਰ ਦੇ ਸਾਹਮਣੇ ਜਿਹੜੇ ਪੰਜਾਬ ਸਰਕਾਰ ਨੇ ਜਿਸ ਤਰੀਕੇ ਦੇ ਨਾਲ ਗੋਡੇ ਜਿਹੜੇ ਟੇਕੇ ਹੈਗੇ ਆ, ਉਸਨੇ ਇਸ ਮਸਲੇ ਨੂੰ ਹੋਰ ਜ਼ਿਆਦਾ ਜਿਹੜਾ ਹੈ ਗੰਭੀਰ ਕਰ ਦਿੱਤਾ ਗਿਆ। ਦੂਜੀ ਇੱਕ ਹੋਰ ਜਿਹੜੀ ਚਰਚਾ ਕਿ ਐਨ ਐਸ ਏ ਹਟਾ ਦਿੱਤਾ ਗਿਆ, ਐਨ ਐਸ ਏ ਹਟਾਇਆ ਨਹੀਂ ਗਿਆ, ਐਨ ਐਸ ਏ ਦੀ ਜਿਹੜੀ ਹੈ ਟਰਮ ਖਤਮ ਹੋਈ ਹੈ।
ਹੂੰ ਜੀ
ਮਤਲਬ ਜੇ ਜੇ ਕਈ ਵਾਰੀ ਇਦਾਂ ਕਹਿੰਦੇ ਨਾ ਕਿ ਪੰਜਾਬ ਸਰਕਾਰ ਨੇ ਜੀ ਐਨ ਐਸ ਏ ਹਟਾਤਾ, ਜੇ ਹਟਾਉਣਾ ਹੁੰਦਾ ਤੇ ਫਿਰ ਮੰਨ ਲਓ ਕਿ ਆਪਾਂ ਕਹਿ ਸਕਦੇ ਹਾਂ ਕਿ ਸਾਲ ਦਾ ਹੁੰਦਾ ਹੈ ਤੇ ਫਿਰ ਛੇ ਮਹੀਨੇ ਬਾਅਦ ਹਟਾ ਸਕਦੇ ਸੀ, ਨੌ ਮਹੀਨੇ ਬਾਅਦ ਹਟਾ ਸਕਦੇ ਸੀ, ਤਿੰਨ ਤਿੰਨ ਮਹੀਨੇ ਬਾਅਦ ਐਕਸਟੈਂਸ਼ਨ ਹੁੰਦੀ ਹੈ।
ਜੀ
ਪਰ ਇਹਨਾਂ ਨੇ ਤੇ ਉਲਟਾ ਜਿਹੜਾ ਜਦੋਂ ਸਾਲ ਦਾ ਖਤਮ ਹੋਇਆ ਉਦੋਂ ਇੱਕ ਸਾਲ ਦਾ ਹੋਰ ਲਗਾ ਦਿੱਤਾ ਤੇ ਐਨ ਐਸ ਏ ਦੀ ਟਰਮ ਖਤਮ ਹੋਈ ਹੈ, ਦੋ ਸਾਲ ਦੀ ਐਨ ਐਸ ਏ ਦੀ ਟਰਮ ਖਤਮ ਹੋਈ ਹੈ। ਹੁਣ ਇਸ ਦੇ ਵਿੱਚ ਆਪਾਂ ਇਹ ਨਹੀਂ ਕਹਿ ਸਕਦੇ ਕਿ ਅਗਲਾ। ਦੂਜਾ ਤੁਸੀਂ ਕਿਹਾ ਕਿ ਕੀ ਉਹ ਬਾਹਰ ਆਉਣਗੇ, ਬਕਾਇਦਾ ਉਹਨਾਂ ਦਾ ਕਹਿਣਾ ਹੈਗਾ, ਕਹਿੰਦੇ ਕਿ ਦਸ ਕੇਸ ਜਿਹੜੇ ਆ ਭਾਈ ਅਮ੍ਰਿਤਪਾਲ ਸਿੰਘ ਤੇ ਹੋਰ ਹੈਗੇ ਨੇ।
ਜੀ।
ਉਹ ਦਸ ਕੇਸਾਂ ਦੇ ਵਿੱਚ ਕਦੋਂ ਗ੍ਰਿਫਤਾਰੀ ਪਏਗੀ, ਕਦੋਂ ਉਹ ਕੇਸ ਅੱਗੇ ਚੱਲਣਗੇ, ਕਦੋਂ ਉਹਨਾਂ ਦੀ ਚਾਰਜ ਸ਼ੀਟ ਜਿਹੜੀ ਹੈ ਉਹ ਫਾਈਲ ਹੋਏਗੀ, ਤੇ ਫਿਰ ਉਸ ਤੋਂ ਬਾਅਦ ਇੱਕ ਯੂ ਏ ਪੀ ਏ ਵਾਲਾ ਜਿਹੜਾ ਮਸਲਾ ਹੈਗਾ, ਜਿਹੜਾ ਗੁਰਪ੍ਰੀਤ ਸਿੰਘ ਹਰੀਨੌ ਦੇ ਕਤਲ ਵਾਲਾ, ਜਿਸ ਦੇ ਵਿੱਚ ਵੀ ਇਹਨਾਂ ਦਾ ਜਿਹੜਾ ਨਾਮ ਹੈ ਉਹ ਪਾਇਆ ਹੋਇਆ ਹੈ।
ਜੀ
ਤੇ ਮਤਲਬ ਰਸਤਾ ਅਜੇ ਲੰਬਾ ਹੈਗਾ, ਇਹਨੂੰ ਆਪਾਂ ਇਹ ਨਹੀਂ ਕਹਿ ਸਕਦੇ ਕਿ ਓਵਰ ਦਾ ਨਾਈਟ ਹੀ ਸਾਰਾ ਕੁਝ ਹੋ ਜਾਏਗਾ ਵੀ ਉਹ ਆਉਣਗੇ ਤੇ ਨਾਲ ਦੀ ਨਾਲ ਜ਼ਮਾਨਤ ਮਿਲੇਗੀ। ਉਹ ਤੇ ਸੰਭਾਵਨਾਵਾਂ ਜਿਹੜੀਆਂ ਨਹੀਂ ਹੈਗੀਆਂ।
ਜੀ।
ਤੇ ਉਹ ਸਿਰਫ ਇਹ ਹੈ ਕਿ ਵਿਊਜ਼ ਲੈਣ ਦੇ ਲਈ ਕਿ ਜਾਂ ਵੀਡੀਓ ਦੇ ਉੱਤੇ ਟਾਈਟਲ ਭੜਕਾ ਭੜਕਾਵਾਂ ਜਾਂ ਦੇ ਦਿਓ ਤੁਸੀਂ, ਤੇ ਸ਼ਾਇਦ ਫਿਰ ਜਿਹੜਾ ਹੈ ਕਿ ਜ਼ਿਆਦਾ ਲੋਕ ਦੇਖ ਲੈਂਦੇ ਹੈਗੇ ਨੇ।
ਹੂੰ
ਤੇ ਭਾਈ ਅਮ੍ਰਿਤਪਾਲ ਸਿੰਘ ਹੁਣਾਂ ਵਾਲਾ ਜਿਹੜਾ ਆਪਾਂ ਨੂੰ ਪਤਾ ਹੀ ਹੈ ਕਿ ਉਹਨਾਂ ਦਾ ਤੇ ਹੋਰ ਜ਼ਿਆਦਾ ਥੋੜ੍ਹਾ ਜਿਹਾ ਪਪੂਲਰ ਜਿਹੜਾ ਹੈ ਚੱਲਦਾ ਹੈਗਾ, ਕਿਉਂਕਿ ਨੌਜਵਾਨੀ ਜਿਹੜੀ ਬਹੁਤ ਜੁੜੀ ਹੋਈ ਹੈ ਤੇ ਜਦੋਂ ਇੱਦਾਂ ਦੀ ਕਿਤੇ ਲਿਖਿਆ ਮਿਲਦਾ ਹੈ ਤੇ ਉਹ ਵੀ ਭਾਵੁਕ ਹੋ ਜਾਂਦੇ ਨੇ। ਪਰ ਹਾਲ ਦੀ ਘੜੀ ਦਸ ਕੇਸਿਸ ਉਹ ਨੇ, ਯੂ ਏ ਪੀ ਵਾਲਾ ਮਸਲਾ ਹੈਗਾ ਹੈ, ਤੇ ਇਹ ਕਹਿਣਾ ਕਿ ਉਹ ਆਉਂਦੇ ਹੀ ਬਾਹਰ ਆ ਜਾਣਗੇ, ਇਹ ਮੌਜੂਦਾ ਹਾਲਾਤਾਂ ਦੇ ਵਿੱਚ ਸੰਭਵ ਜਿਹੜਾ ਹੈ ਨਹੀਂ ਲੱਗ ਰਿਹਾ ਹੈਗਾ।
ਜਿਸ ਵੇਲੇ ਭਾਈ ਅਮ੍ਰਿਤਪਾਲ ਸਿੰਘ ਦੇ ਵੱਲੋਂ ਬੀਤੇ ਸਮਿਆਂ ਦੇ ਵਿੱਚ ਕਈ ਪਟੀਸ਼ਨਾਂ ਦਾਖਲ ਕੀਤੀਆਂ ਗਈਆਂ ਸੀ, ਭਾਵੇਂ ਉਹ ਡਿਸਟ੍ਰਿਕਟ ਕੋਰਟ ਦੇ ਵਿੱਚ ਹੋਵੇ, ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਹੋਵੇ, ਅਗਾਂਹ ਉਚਲੀ ਅਦਾਲਤਾਂ ਦੇ ਵਿੱਚ ਹੋਣ, ਤਦ ਸੀਗਾ ਕਿ ਹੋ ਸਕਦਾ ਕਿਸੇ ਤਰੀਕੇ ਦੀ ਕੋਈ ਰਾਹਤ ਮਿਲੇ, ਸੰਸਦੀ ਕਾਰਵਾਈਆਂ ਦੇ ਵਿੱਚ ਪਹੁੰਚਣ। ਲੇਕਿਨ ਜੋ ਹੁਣ ਇਸ ਵੇਲੇ ਸਮੀਕਰਨ ਨਜ਼ਰ ਆ ਰਹੇ ਨੇ ਕਿ ਹਾਂ, ਕੁਝ ਕੁ ਮੈਂਬਰ ਤਾਂ ਲਿਆ ਲਿਆਏ ਗਏ ਨੇ ਪੰਜਾਬ, ਹੁਣ ਐਨ ਐਸ ਏ ਖਤਮ ਕਦ ਹੋ ਰਹੀ ਹੈ, ਮੁੜ ਤੋਂ ਤਾਂ ਨਹੀਂ ਲਗਾ ਦਿੱਤੀ ਜਾਏਗੀ, ਇਸ ਦੇ ਉੱਤੇ ਸਰਕਾਰਾਂ ਵੀ ਹਲੇ ਸਪਸ਼ਟੀਕਰਨ ਨਹੀਂ ਦੇ ਰਹੀਆਂ, ਚੁੱਪੀ ਸਾਧੇ ਬੈਠੇ ਨੇ। ਲੇਕਿਨ ਹਾਂ, ਹਰ ਇੱਕ ਪੰਜਾਬ ਦਾ ਰਹਿਣ ਵਾਲਾ ਬਾਸ਼ਿੰਦਾ, ਹਰ ਇੱਕ ਸਿੱਖ ਇਹੀ ਉਮੀਦ ਦੇ ਵਿੱਚ ਹੈ ਕਿ ਜੇਕਰ ਕੋਈ ਬੇਬਾਕੀ ਦੇ ਨਾਲ ਆਪਣੇ ਹੱਕ ਦੀ ਗੱਲ, ਘੱਟ ਗਿਣਤੀਆਂ ਦੇ ਹੱਕ ਦੀ ਗੱਲ ਕਰਦਾ ਹੈ, ਤਾਂ ਸਰਕਾਰਾਂ ਕਦ ਤੱਕ ਤੇ ਕਦੋਂ ਤੱਕ ਦਬਾ ਕੇ ਰੱਖਣਗੀਆਂ ਅਜਿਹੀਆਂ ਆਵਾਜ਼ਾਂ?